ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਜਿਵੇਂ ਅਸੀਂ ਪਹਿਲਾਂ ਹੀ ਤੁਹਾਨੂੰ ਬਹੁਤ ਸਾਰੀਆਂ ਕਹਾਣੀਆਂ, ਖਾਸ ਕਰਕੇ ਔਰਤਾਂ ਦੀਆਂ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਹਿੰਦੇ ਹਾਂ। ਅੱਜ ਹੀ ਇੱਕ ਐਸੀ ਲੜਕੀ ਦੇ ਨਾਲ ਤੁਹਾਨੂੰ ਮਿਲਾਵਾਂਗੇ ਜਿਹੜੀ ਮੁੰਡਿਆਂ ਤੋਂ ਘੱਟ ਨਹੀਂ। ਉਹ ਕੰਮ ਵੀ ਐਸਾ ਕਰ ਰਹੀ ਹੈ ਜਿਹਦੇ ਵਿੱਚ ਅਸੀਂ ਇਹਨਾਂ ਇਸ ਖੇਤਰ ਦੇ ਵਿੱਚ ਅਸੀਂ ਕੁੜੀਆਂ ਨੂੰ ਘੱਟ ਵੇਖਦੇ ਹਾਂ। ਇੱਕ ਕੁੜੀ ਪੈਟਰੋਲ ਪੰਪ ਤੇ ਕੰਮ ਕਰਦੀ ਹੈ ਤੇ ਨਾਲ ਅੱਜ ਸਾਡੇ ਆਪਾਂ ਜਾਣਦੇ ਹਾਂ ਵੀ ਕਿਉਂ ਪੈਟਰੋਲ ਪੰਪ ਤੇ ਕੰਮ ਕਰਨਾ ਪਿਆ ਤੇ ਕਿਵੇਂ ਦੀਆਂ ਸਮੱਸਿਆਵਾਂ ਇ- ਇਸ ਇੱਥੇ ਆਉਂਦੀਆਂ ਤੇ ਕਿਵੇਂ ਇਹਨਾਂ ਨੂੰ ਡੀਲ ਕਰਦੀ ਹੈ ਕੁੜੀ। ਸਤਿ ਸ਼੍ਰੀ ਅਕਾਲ ਰਾਜੇ।
ਸਤਿ ਸ਼੍ਰੀ ਅਕਾਲ ਸਰ।
ਤੇ ਨਾਮ ਕੀ ਹੈ ਜੀ?
ਸਰ ਲਵਪ੍ਰੀਤ ਕੌਰ ਜੀ।
ਤੇ ਕਿਵੇਂ ਇਹ ਪੈਟਰੋਲ ਪੰਪ ਦੀ ਨੌਕਰੀ ਬਾਰੇ ਕਿਵੇਂ ਆਇਆ ਮਾਈਂਡ 'ਚ?
ਅ, ਸਰ ਮੈਨੂੰ ਲੋੜ ਸੀ ਕੰਮ ਦੀ, ਤਾਂ ਇਸ ਲਈ ਫਿਰ ਮੈਂ ਪੈਟਰੋਲ ਪੰਪ 'ਤੇ ਸੋਚਿਆ।
ਹੂੰ ਹੂੰ
ਵੈਸੇ ਕੰਮ ਕੋਈ ਵੀ ਔਖਾ ਨਹੀਂ ਹੁੰਦਾ ਸਰ, ਜੋ ਵੀ ਕੰਮ ਹੁੰਦਾ ਏ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ ਸਰ।
ਹੂੰ ਹੂੰ
ਕੰਮ ਸਾਰੇ ਸੌਖੇ ਹੁੰਦੇ ਹੈ।
ਹੂੰ
ਬਾਕੀ ਮੁੰਡੇ ਅਤੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਸਰ।
ਹੂੰ
ਆਪਾਂ ਵੀ ਮੁੰਡਿਆਂ ਨਾਲੋਂ ਵੱਧ ਹਾਂ, ਮੁੰਡਿਆਂ ਨਾਲੋਂ ਵੱਧ ਕੰਮ ਕਰੀਦਾ ਗਾ।
ਹੂੰ ਹੂੰ ਬਿਲਕੁਲ, ਕੁੜੀਆਂ ਮੁੰਡਿਆਂ ਤੋਂ ਜ਼ਿਆਦਾ ਹੀ ਸਟਰੋਂਗ ਹੁੰਦੀਆਂ ਤੇ ਜ਼ਿਆਦਾ ਹੀ ਵਧੀਆ ਤਰੀਕੇ ਨਾਲ ਹਰ ਇੱਕ ਇਮੋਸ਼ਨਸ ਵੀ ਸਮਾਂ ਉਹ ਵਧੀਆ ਤਰੀਕੇ ਨਾਲ ਡੀਲ ਕਰਦੇ ਆ।
ਹਾਂਜੀ। ਹਾਂਜੀ ਸਰ।
ਤੇ ਅ, ਅ, ਇੱਥੇ ਫਿਰ ਕਿਵੇਂ ਅ, ਕਿੰਨੀ ਚਿਰ ਦੀ ਡਿਊਟੀ ਹੁੰਦੀ ਆ? ਅੱਠ ਘੰਟੇ?
ਹਾਂਜੀ ਸਰ, ਅੱਠ ਘੰਟੇ ਦੀ ਜੋਬ ਹੁੰਦੀ ਹੈ ਜੀ ਸਾਡੀ।
ਹੂੰ ਹੂੰ
ਮਤਲਬ ਆਪਾਂ ਅੱਠ ਘੰਟੇ, ਪੂਰੇ ਅੱਠ ਘੰਟੇ ਜੋਬ ਕਰਨੀ ਹੁੰਦੀ ਹੈ, ਨਾ ਆਪਾਂ ਵੱਧ ਕਰਨੀ ਹੁੰਦੀ ਹੈ, ਨਾ ਘੱਟ ਕਰਨੀ ਹੁੰਦੀ ਹੈ ਜੀ।
ਹੂੰ
ਬਾਕੀ ਵਧੀਆ ਇੱਥੇ ਸਾਰਾ।
ਜਿਵੇਂ ਤੁਸੀਂ ਕਿਹਾ ਵੀ ਅੱਠ ਘੰਟੇ ਜੌਬ ਕਰਦੇ ਹੋ ਤੁਸੀਂ, ਤੇ ਅ, ਪਰਿਵਾਰ 'ਚ ਫਿਰ ਹੋਰ ਕਿੰਨੇ ਜਣੇ ਆ?
ਹਾਂਜੀ। ਸਰ ਪਰਿਵਾਰ ਦੇ ਵਿੱਚ ਮੈਂ ਮੈਰਿਡ ਹਾਂ ਜੀ।
ਹੂੰ
ਮੇਰੇ ਹਸਬੈਂਡ ਆ, ਮੰਮਾ ਪਾਪਾ ਅਤੇ ਇੱਕ ਮੇਰੀ ਗੁੜੀਆ ਹੈ ਜੀ, ਛੋਟੀ ਜਿਹੀ ਗੁੜੀਆ ਅਤੇ ਮੇਰੀ, ਉਹਨਾਂ ਨੂੰ ਵੀ ਮੰਮਾ ਸਾਂਭਦੇ ਆ ਅਤੇ ਫਿਰ ਉਹਨਾਂ ਦੇ ਕੋਲ ਹੀ ਰਹਿੰਦੇ ਆ ਜੀ ਉਹ।
ਹੂੰ ਹੂੰ ਅੱਛਾ। ਹੂੰ ਤੇ ਮਤਲਬ ਅ, ਘਰ ਦੀਆਂ ਜ਼ਰੂਰਤਾਂ ਦੇ ਲਈ ਆਪਣੇ ਹਸਬੈਂਡ ਦੀ ਹੈਲਪ ਕਰਾਉਣ ਲਈ ਤੁਸੀਂ ਅ, ਸ- ਸੋਚਿਆ ਵੀ ਤੁਸੀਂ ਵੀ ਕੰਮ ਕਰੋ, ਹੈਂ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੂੰ ਤੇ ਫਿਰ ਬੱਚੇ ਨੂੰ ਛੱਡ ਕੇ ਆਉਣਾ ਫਿਰ ਔਖਾ ਲੱਗਦਾ?
ਸਰ ਬਸ ਹਸਬੈਂਡ ਦੇ ਨਾਲ ਕੰਮ ਕਰਵਾਉਣਾ ਹੈ ਨਾ, ਗੁੜੀਆ ਦੇ ਲਈ ਲੱਗੀ ਹੈ ਜੀ ਇੱਥੇ ਹੈ ਨਾ, ਵੀ ਉਹਦੇ ਉਹਦੇ ਫਿਊਚਰ ਬਾਰੇ ਵੀ, ਹਾਂਜੀ, ਵੀ ਉਹਦਾ ਫਿਊਚਰ ਵਧੀਆ ਬਣੇ।
ਹੂੰ ਅੱਛਾ, ਉਹਦਾ ਭਵਿੱਖ ਬਣੇ। ਹਾਂ। ਹੂੰ ਹੂੰ ਹੂੰ।
ਹਾਂਜੀ।
ਤੇ ਅ, ਕੀ ਬਣਾਉਣਾ ਚਾਹੁੰਦੇ ਹੋ ਗੁੜੀਆ ਨੂੰ?
ਸਰ ਗੁੜੀਆ ਨੂੰ ਮੈਂ ਡਾਕਟਰ ਬਣਾਉਣਾ ਚਾਹੁੰਦੀ ਹਾਂ ਜੀ।
ਹੂੰ, ਆਪਦੀ ਇੱਛਾ ਸੀ ਕਿ ਡਾਕਟਰ ਬਣਨ ਦੀ?
ਹਾਂਜੀ ਹਾਂਜੀ ਹਾਂਜੀ।
ਹੂੰ, ਚਲੋ ਉਹ ਤਾਂ ਹੈ ਨਾ ਵੀ ਕਈ ਵਾਰੀ ਕਾਰਨ ਅ, ਹਾਲਾਤਾਂ ਕਰਕੇ ਰਹਿ ਜਾਂਦੀ ਆ।
ਹਾਂਜੀ ਸਰ, ਹਾਂਜੀ।
ਤੇ ਅ, ਆਪ ਕਿੰਨੀ ਪੜ੍ਹਾਈ ਕੀਤੀ ਹੋਈ ਹੈ?
ਸਰ ਮੇਰੀ ਪਲੱਸ ਟੂ ਕੀਤੀ ਹੋਈ ਆ, ਬੇਸਿਕ ਕੰਪਿਊਟਰ ਕੀਤਾ ਹੋਇਆ ਹੈ ਜੀ।
ਹੂੰ
ਹਾਂਜੀ, ਅਤੇ ਇਸ ਤੋਂ ਪਹਿਲਾਂ ਵੀ ਮੈਂ ਜੋਬ ਕੀਤੀ ਹੈ ਜੀ, ਆਧਾਰ ਸੁਪਰ ਮਾਰਕੀਟ ਦੇ ਵਿੱਚ ਜੋਬ ਕੀਤੀ ਹੈ ਜੀ।
ਹੂੰ ਹੂੰ ਹੂੰ।
ਇੱਥੇ ਭਗਤੀ ਕੀਤੀ ਹੈ ਜੀ। ਹਾਂਜੀ।
ਤੇ ਅ, ਜਿਵੇਂ ਕਹਿੰਦੇ ਆ ਵੀ ਅ, ਤੁਸੀਂ ਗੁੜੀਆ ਨੂੰ ਡਾਕਟਰ ਬਣਾਉਣਾ ਚਾਹੁੰਦੇ ਹੋ ਤੇ ਅ, ਅ, ਅੱਜ ਤੋਂ ਹੀ ਫਿਰ ਉਹਦੇ ਲਈ ਅ, ਪ੍ਰਬੰਧ ਕਰਨਾ ਸ਼ੁਰੂ ਕਰਤਾ ਹੈ, ਤੇ ਉਹਦੇ ਫਿਰ ਕੋਈ ਸੇਵਿੰਗ ਸੁਵਿੰਗ ਕਰਦੇ ਹੋ ਉਹਦੇ ਨਾਂ ਤੇ?
ਹਾਂਜੀ। ਹਾਂਜੀ ਹਾਂਜੀ ਸਰ। ਹਾਂਜੀ ਸਰ, ਹਾਂਜੀ ਸਰ, ਡਾਕਘਰ ਦੇ ਵਿੱਚ ਸੁਕੰਨਿਆ ਸਕੀਮ ਅਕਾਊਂਟ ਓਪਨ ਕਰਵਾਇਆ ਹੋਇਆ ਸਰ।
ਹੂੰ ਹੂੰ
ਉਹਦੇ ਵਿੱਚ ਜਿੰਨੇ ਵੀ ਹੁੰਦੇ ਆ, ਮਤਲਬ ਵੀ ਦੋ ਸੌ, ਤਿੰਨ ਸੌ, ਜਿੰਨੇ ਵੀ ਹੁੰਦੇ ਆ ਉਨੇ ਕਰਵਾ ਦਿੰਦੇ ਹਾਂ ਜੀ, ਡਿਪੋਜ਼ਿਟ ਕਰਵਾ ਦਿੰਦੇ।
ਮਤਲਬ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਕੋਸ਼ਿਸ਼ ਕਰ ਰਹੇ ਹੋ।
ਹਾਂਜੀ। ਹਾਂਜੀ।
ਅ, ਇਹ- ਇਹੋ ਜਿਹੀਆਂ ਧੀਆਂ ਦਾ, ਇਹੋ ਜਿਹੀਆਂ ਹੁਣ ਇਹਨੂੰ ਅ, ਆਪਾਂ ਹੌਸਲਾ ਵਧਾਇਆ ਕਰੀਏ ਤੇ ਇਹਨਾਂ ਦੇ ਜਿੱਥੇ ਵੀ ਕੰਮ ਕਰਦੀਆਂ ਹੋਣ ਇਹਨਾਂ ਦੀ ਇੱਜ਼ਤ ਕਰਿਆ ਕਰੋ, ਇਹਨਾਂ ਨੂੰ ਉਹ ਨਾ ਬੋਲਿਆ ਕਰੋ। ਤੇ ਕਈ ਵਾਰੀ ਕੋਈ ਬਦਤਮੀਜ਼ੀ ਵਾਲੇ ਵੀ ਆ ਜਾਂਦੇ ਹੋਣੇ ਆ, ਹਨਾ?
ਹਾਂਜੀ ਸਰ, ਬਹੁਤ ਕਾਫੀ ਲੋਕ ਆਉਂਦੇ ਆ ਜੀ ਬਦਤਮੀਜ਼ੀ ਵਾਲੇ।
ਹੂੰ ਹੂੰ ਤੇ ਕੀ ਕੋਈ ਅਪਸ਼ਬਦ ਬੋਲਦੇ ਆ ਜਾਂ?
ਹਾਂਜੀ।
ਬਸ ਕਈ ਵਾਰ ਸਰ ਇੱਦਾਂ ਮਤਲਬ ਵੀ ਬੋਲ ਵੀ ਦਿੰਦੇ ਆ, ਬਟ ਇੰਨੇ ਜ਼ਿਆਦਾ ਨਹੀਂ, ਕਈ ਬੋਲ ਦਿੰਦੇ ਆ ਜਿੱਦਾਂ ਚਲੋ।
ਹੂੰ ਹੂੰ ਤੇ ਉਹਨਾਂ ਨਾਲ ਫਿਰ ਡੀਲ ਕਿਵੇਂ?
ਬਸ ਸਰ ਉਹਨਾਂ ਨਾਲ ਜੀ।
ਹੂੰ ਨਹੀਂ, ਉਹਨਾਂ ਨੂੰ ਚੰਗਾ ਵ- ਬ- ਮੁੱਕਾ ਵਿਖਾਇਆ ਕਰੋ ਤੇ ਫਿਰ ਪਤਾ ਲੱਗੂਗਾ ਅਗਲੇ ਨੂੰ ਵੀ ਹਾਂ ਇਹ ਕੁੜੀ ਹੈ।
ਹਾਂਜੀ ਸਰ।
ਕੁੜੀਆਂ ਨੂੰ ਅ, ਜਿਹੜੀਆਂ ਮੈਂ ਕਹਿੰਦਾ ਵੀ ਜਿਹੜੇ ਤੁਸੀਂ ਮਿਸਬਿਹੇਵ ਕਰਦੇ ਹੋ ਇਹ ਕੁੜੀਆਂ ਨੂੰ ਕੰਮ ਕਰਦੀਆਂ ਨੂੰ ਦੇਖ ਕੇ, ਉਹ ਉਹੀ ਕੁੜੀਆਂ ਤੁਹਾਡੇ ਘਰੇ ਆ ਤੇ ਉਹੀ ਕੁੜੀਆਂ ਇੱਥੇ ਆ। ਇਹਨਾਂ ਨੂੰ ਵੀ ਆਪਣੀਆਂ ਕੁੜੀਆਂ ਸਮਝ ਕੇ ਇਹਨਾਂ ਦੀ ਵੀ ਇੱਜ਼ਤ ਕਰਿਆ ਕਰੋ। ਤੇ ਕੁੜੀਆਂ ਫਿਰ ਗੁੱਸਾ ਆਉਂਦਾ ਪੂਰਾ ਹੈ?
ਗੁੱਸਾ ਤਾਂ ਜੀ ਆਉਂਦਾ, ਗੁੱਸਾ ਤਾਂ ਜੀ ਆਉਂਦਾ ਪੂਰਾ।
ਹੈ ਹੂੰ ਤੇ ਫਿਰ ਕੰਟਰੋਲ ਕਿਵੇਂ ਕਰੀਦਾ?
ਕੰਟਰੋਲ ਸਰ ਬਸ ਕਰ ਲਈਦਾ।
ਨੌਕਰੀ ਲਈ ਸੋਚ ਲਈਦਾ ਹੂੰ, ਜੇ ਇੱਥੇ ਰ- ਲੜਾਂਗੇ ਤਾਂ ਹਨਾ ਕੰਪਨੀ ਕਹੂਗੀ ਵੀ ਤੁਸੀਂ।
ਹਾਂਜੀ। ਹਾਂਜੀ।
ਇਹ ਪਹਿਲਾਂ ਕੋਈ ਟ੍ਰੇਨਿੰਗ ਦਿੰਦੇ ਆ ਇਹੋ ਜਿਹੀ, ਕਹਿੰਦੇ ਆ, ਦੱਸਦੇ ਆ ਵੀ ਭਾਈ ਕਿਵੇਂ ਡੀਲ ਕਰਨਾ ਕਿਵੇਂ?
ਹਾਂਜੀ ਸਰ। ਹਾਂਜੀ ਸਰ, ਟ੍ਰੇਨਿੰਗ ਲੱਗਦੀ ਹੈ ਸਰ, ਪੰਦਰਾਂ ਦਿਨ ਦੀ ਟ੍ਰੇਨਿੰਗ ਲੱਗਦੀ ਹੈ।
ਹੂੰ
ਹਾਂਜੀ, ਉਹਦੇ ਵਿੱਚ ਸਾਰਾ ਦੱਸਿਆ ਜਾਂਦਾ, ਕੰਮ ਬਾਰੇ ਵੀ ਸਾਰਾ ਦੱਸਿਆ ਜਾਂਦਾ ਹੈ ਜੀ, ਅਤੇ ਲੋਕਾਂ ਬਾਰੇ ਵੀ ਦੱਸਿਆ ਜਾਂਦਾ ਗਾ ਵੀ ਕਿੱਦਾਂ ਕਿੱਦਾਂ ਦੇ ਲੋਕ ਆਉਂਦੇ ਆ ਅਤੇ ਕਿਵੇਂ।
ਹੂੰ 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 ਫਿਰ ਉਹ ਇਹੀ ਦੱਸਦੇ ਆ ਵੀ ਤੁਸੀਂ ਪੇਸ਼ੈਂਸ ਨਾਲ ਹੀ ਸ- ਸ- ਹਨਾ ਗੱਲ ਕਰਨੀ ਹੈ, ਆਪ ਨਾ ਉਹ ਕਰੋ ਹਨਾ, ਇਗਨੋਰ ਕਰ ਦਿਓ।
ਹਾਂਜੀ। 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 ਹਾਂਜੀ।
ਤੇ ਐ ਤਾਂ ਨਹੀਂ ਹੁੰਦਾ ਵੀ ਕਦੇ ਇਗਨੋਰ ਕਰੇ ਤਾਂ ਵੀ ਅਗਲੇ ਨੂੰ ਬਾਹਲਾ ਬ- ਬ- ਬਲ ਮਿਲ ਜਾਂਦਾ ਹੋਵੇ ਵੀ ਇਹਨਾਂ ਤਾਂ ਕੁੜੀ ਤਾਂ ਚੁੱਪ ਹੀ ਕਰ ਗਈ?
ਨਹੀਂ ਸਰ, ਇੰਨਾ ਵੀ ਇਗਨੋਰ ਨਹੀਂ ਕਰੀਦਾ ਜੀ ਫਿਰ।
ਹੈ? ਹੂੰ ਹੂੰ ਤੇ ਜੇਕਰ ਆਪਾਂ ਹੁਣ ਗੱਲ ਕਰੀਏ ਵੀ ਕੁੜੀਆਂ ਦੀ ਗੱਲ ਕਰੀਏ ਵੀ ਕੁੜੀਆਂ ਦੀ ਜ਼ਿੰਦਗੀ ਅ, ਬੜੀ ਔਖੀ ਹੈ, ਕੁੜੀਆਂ ਘਰੇ ਰਹਿਣ ਤਾਂ ਔਖਾ ਹੈ ਨਾ, ਕੰਮ ਕਰਨ ਤਾਂ ਔਖਾ ਹੈ।
ਹਾਂਜੀ। ਹਾਂਜੀ।
ਇਹ ਹੂੰ
ਸਰ ਔਖਾ ਤਾਂ ਹੈ ਜੀ, ਕਿਉਂਕਿ ਘਰੇ ਰਹਿੰਦੇ ਹਾਂ, ਘਰੇ ਵੀ ਕੰਮ ਕਰਨਾ ਪੈਣਾ, ਜੇ ਕੰਮ ਕਰਾਂਗੇ ਤਾਂ ਖਾਵਾਂਗੇ ਜੀ।
ਹੂੰ
ਘਰੇ ਵੀ ਜਿੱਦਾਂ ਹੁਣ ਆਪਾਂ ਰੋਟੀ ਖਾਣੀ ਹੈ ਅਤੇ ਆਪਾਂ ਆਟਾ ਗੁੰਨਾਂਗੇ, ਰੋਟੀ ਲਾਵਾਂਗੇ, ਫਿਰ ਹੀ ਰੋਟੀ ਖਾਵਾਂਗੇ ਜੀ।
ਹੂੰ
ਇੱਦਾਂ ਤਾਂ ਹੈ ਨਹੀਂ ਵੀ ਰੋਟੀ ਬਣ ਕੇ ਆਪਣੇ ਮੂੰਹ 'ਚ ਆਪੇ ਹੀ ਪੈ ਜਾਊ। ਜੇ ਆਪਾਂ ਕਰਾਂਗੇ ਕੁਛ ਤਾਂ ਹੀ ਹੈ ਜੀ।
ਹੂੰ ਹੂੰ ਤੇ ਇੱਕ ਅ, ਹੂੰ
ਹਾਂਜੀ। ਬਾਕੀ ਸਰ ਸੇਮ ਹੀ ਹੁੰਦਾ ਹੈ ਜੀ, ਘਰੇ ਕੰਮ ਕਰਨਾ, ਬਾਹਰ ਕੰਮ ਕਰਨਾ ਸੇਮ ਹੀ ਹੁੰਦਾ ਹੈ ਜੀ।
ਹੂੰ ਇਹ ਤਾਂ ਮੈਂ ਮੰਨਦਾ, ਮੈਂ ਤਾਂ ਅਕਸਰ ਹੀ ਕੁੜੀਆਂ ਨੂੰ ਨਾ ਜਿਨ੍ਹਾਂ ਦੀ ਵੀ interview ਕਰਦਾ ਇਹ ਸਵਾਲ ਪੁੱਛਦਾ ਹੁੰਦਾ, ਜਿਹੜੀਆਂ ਕੰਮ ਕਰਦੀਆਂ ਵੀ ਕੰਮ ਕੰਮ ਤੋਂ ਘਰੇ, ਕ- ਕੰਮ ਤੋਂ ਕੰਮ ਤੇ ਆਉਂਦੀਆਂ ਤੇ ਕੰਮ ਤੋਂ ਫੇਰ ਕੰਮ ਤੇ ਜਾਂਦੀਆਂ ਨਾ, ਘਰੇ ਵੀ ਕੰਮ ਕਰਕੇ ਆਉਂਦੇ ਹੋ?
ਹਾਂਜੀ। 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 ਬਸ ਜ਼ਿੰਦਗੀ ਸਰ, ਜ਼ਿੰਦਗੀ।
ਹੈਂ? ਹੂੰ ਕਿੰਨੇ ਵਜੇ ਉੱਠਦੇ ਹੋ?
ਹੁਣ ਜਦੋਂ ਆ ਹੀ ਗਏ। ਸਰ ਮਤਲਬ ਹੁਣ ਤਾਂ ਗੁੜੀਆ ਕਰਕੇ ਸਰ ਕਈ ਵਾਰ ਲੇਟ ਵੀ ਹੋ ਜਾਂਦੇ ਹਾਂ, ਬਟ ਵੈਸੇ ਤਾਂ ਪੰਜ ਵਜੇ ਉੱਠ ਜਾਂਦੇ ਹਾਂ ਸਰ।
ਹੂੰ ਪੰਜ ਵਜੇ?
ਹਾਂਜੀ।
ਪੰਜ ਵਜੇ ਉੱਠ ਕੇ ਫਿਰ ਘਰ ਦਾ ਸਾਰਾ ਕੰਮ ਕਰਦੇ ਹੋ?
ਹਾਂਜੀ। ਹਾਂਜੀ ਸਾਰਾ।
ਕਰਕੇ ਆਉਂਦੇ ਹੋ, ਫਿਰ ਇੱਥੇ ਕੰਮ ਕਰਦੇ ਹੋ।
ਹਾਂਜੀ। ਹਾਂਜੀ।
ਤੇ ਇੱਥੇ ਕਿੰਨੇ ਤੋਂ ਕਿੰਨੇ ਡਿਊਟੀ ਹੈ?
ਇੱਥੇ ਸਰ ਸੁਬਾਹ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਜੀ।
ਅੱਠ ਤੋਂ ਚਾਰ ਤੱਕ ਤੁਸੀਂ ਡਿਊਟੀ ਕਰਕੇ ਫਿਰ ਤੁਸੀਂ ਫਿਰ ਚਾਰ ਵਜੇ ਤੋਂ ਫਿਰ ਦੂਜੀ ਡਿਊਟੀ ਤੇ ਜਾ ਵੜਦੇ ਹੋ?
ਹਾਂਜੀ। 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 ਹਾਂਜੀ।
ਹੈਂ?
ਹਾਂਜੀ।
ਲੱਗਦਾ ਨਹੀਂ ਹੁੰਦਾ ਵੀ ਕੁੜੀਆਂ ਦੀ ਵੀ ਕੀ ਜ਼ਿੰਦਗੀ ਹੈ ਵੀ ਮੈਂ ਹਨਾ ਬੰਦਾ ਕ- ਮੈਂ ਮੈਂ ਜਦੋਂ ਕੰਮ ਤੋਂ ਹੁਣ ਘਰੇ ਜਾਊਂਗਾ ਮੈਂ ਬੈੱਡ ਤੇ ਪੈ ਜਾਣਾ, ਮੈਨੂੰ ਆਹ ਲਿਆ ਦੇ, ਮੈਨੂੰ ਉਹ ਲਿਆ ਦੇ।
ਹਾਂਜੀ।
ਇਹ ਐ ਨਹੀਂ ਹੁੰਦਾ ਵੀ ਉਹਨੂੰ ਵੀ ਵੀ ਮੈਨੂੰ ਵੀ ਕੋਈ ਲਿਆ ਕੇ ਪਾਣੀ ਫੜਾਵੇ, ਕੋਈ ਰੋਟੀ ਫੜਾਵੇ?
ਹਾਂਜੀ। ਹਾਂਜੀ ਸਰ, ਹੁੰਦਾ ਤਾਂ ਹੈ, ਬਟ ਕੀ ਕਰੀਏ, ਹਾਲਾਤ ਹੀ ਕੁਛ ਇੱਦਾਂ ਦੇ ਆ, ਕਹਿ ਵੀ ਨਹੀਂ ਸਕਦੇ ਕਿਸੇ ਨੂੰ ਸਰ ਕੁਛ।
ਹੂੰ ਹੂੰ ਹੂੰ
ਹੁਣ ਜਦੋਂ ਆ ਹੀ ਗਏ ਦੁਨੀਆ 'ਤੇ।
ਸਾਰਾ ਦਿਨ ਖੜਾ ਰਹਿਣਾ ਕਿੰਨਾ ਕੁ ਮੁਸ਼ਕਲ ਹੈ?
ਸਰ ਮੁਸ਼ਕਿਲ ਤਾਂ ਹੈ, ਬਟ ਹੁਣ ਜਦੋਂ ਕੰਮ ਤਾਂ, ਹਾਂਜੀ, ਆਦਤ ਪੈ ਗਈ।
ਆਦਤ ਪੈ ਗਈ ਹੈ। ਪਰ ਉਹ ਤੁਸੀਂ ਆਧਾਰ ਸੁਪਰ ਮਾਰਕੀਟ 'ਚ ਉੱਥੇ ਵੀ ਤਾਂ ਖੜੇ ਹੀ ਰਹਿੰਦੇ ਹੋਵੋਗੇ ਨਾ, ਆਦਤ।
ਹਾਂਜੀ ਸਰ, ਉੱਥੇ ਵੀ, ਹਾਂਜੀ ਹਾਂਜੀ, ਉੱਥੇ ਵੀ ਸੇਮ ਹੀ ਸੀ।
ਹੂੰ ਹੂੰ ਹੂੰ।
ਕੁੜੀਆਂ ਦੀ ਜ਼ਿੰਦਗੀ ਨੂੰ ਕਿਵੇਂ ਡਿਫਾਈਨ ਕਰੋਗੇ ਵੀ ਜਾਂ ਦੋ ਕੁ ਮਿੰਟਾਂ 'ਚ ਗੱਲ ਕਹਿਣੀ ਹੋਵੇ ਕੁੜੀਆਂ ਦੀ ਜ਼ਿੰਦਗੀ ਬਾਰੇ?
ਬਸ ਕੁੜੀਆਂ ਦੀ ਜ਼ਿੰਦਗੀ, ਜਦੋਂ ਕੁੜੀ ਆ ਗਈ ਤਾਂ ਜ਼ਿੰਦਗੀ ਕੱਟਣੀ ਪੈਣੀ ਹੈ ਸਰ, ਜਿਵੇਂ ਮਰਜ਼ੀ ਹੈ ਕੱਟਣੀ ਤਾਂ ਪੈਣੀ ਹੈ ਜੀ।
ਹੈਂ?
ਕਿਉਂਕਿ ਸਰ ਜਿੱਦਾਂ ਆਪਾਂ ਹੁਣ ਕੁੜੀ ਇੱਕ ਜੀ ਵੀ ਨਹੀਂ ਸਕਦੀ ਚੰਗੇ ਤਰੀਕੇ ਨਾਲ, ਚੰਗੇ ਤਰੀਕੇ ਨਾਲ ਮਰ ਵੀ ਨਹੀਂ ਸਕਦੀ ਜੀ।
ਹੂੰ।
ਕਿਉਂਕਿ ਜੇ ਕੁੜੀ ਜੀਵੇ ਤਾਂ ਵੀ ਨਹੀਂ ਉਹਨੂੰ ਲੋਕ ਜੀਣ ਦਿੰਦੇ, ਅਤੇ ਜੇ ਕੁੜੀ ਮਰ ਵੀ ਜਾਵੇ ਤਾਂ ਲੋਕ ਗੱਲਾਂ ਬਣਾਉਣ ਲੱਗ ਜਾਂਦੇ ਆ ਵੀ ਸੌ ਗੱਲਾਂ ਬਣਾਉਣ ਲੱਗ ਜਾਂਦੇ ਆ ਵੀ ਪਤਾ ਨਹੀਂ ਕੀ ਗਲਤੀ ਹੋਣੀ ਹੈ, ਸ਼ਾਇਦ ਤਾਂ ਮਰ ਗਈ, ਬਸ ਇੱਦਾਂ।
ਸੌ ਗੱਲਾਂ ਕਰਦੇ। ਹੂੰ। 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 ਵੀ ਹਰ ਪਾਸਿਓਂ ਕੁੜੀ ਨੂੰ ਸਹੀ ਹੋਣ ਦੇ ਬਾਵਜੂਦ ਵੀ ਗਲਤੀ ਠਹਿਰਾਉਂਦੇ।
ਗਲਤ, ਹਾਂਜੀ, ਗਲਤ ਠਹਿਰਾਇਆ ਜਾਂਦਾ।
ਤੇ ਤੁਹਾਡੇ ਵੀ ਇੱਕ ਬੇਟੀ ਹੈ, ਤੇ ਤੁਸੀਂ ਫਿਰ ਕੀ ਸੋਚਿਆ, ਉਹਦੀ ਜ਼ਿੰਦਗੀ ਇਸ ਤਰੀਕੇ ਨਾਲ ਜੀਣ ਦਿਓਗੇ ਕਿ ਨਹੀਂ?
ਹਾਂਜੀ। ਨਹੀਂ ਸਰ, ਮੈਂ ਤਾਂ ਮੁੰਡਿਆਂ ਵਾਂਗੂ ਰੱਖੂੰ ਜੀ।
ਹੈਂ? ਹੂੰ।
ਹਾਂਜੀ।
ਇਹ ਗੱਲ ਇਹ ਗੱਲ ਨਾ ਜੋ ਇਹਨਾਂ ਨੇ ਕਹੀ ਹੈ ਨਾ ਵੀ ਮੁੰਡਿਆਂ ਵਾਂਗੂ ਰੱਖੂਗੇ, ਸਾਡੇ ਲਈ ਸ਼ਰਮ ਦੀ ਗੱਲ ਹੈ। ਇੱਕ ਸਮਾਂ ਇਹ ਇਹਨਾਂ ਨੇ ਕਿਤੇ ਕਾਸ਼ ਐਂ ਕਹਿੰਦੇ ਵੀ ਮੈਂ ਵੀ ਆਪਣੇ ਵਰਗੀ ਜ਼ਿੰਦਗੀ ਦੇਵਾਂਗੀ, ਹਨਾ, ਤੇ ਇਹਦਾ ਮਤਲਬ ਅਸੀਂ ਭੇਦਭਾਵ ਕਰਦੇ ਹਾਂ ਕੁੜੀਆਂ ਮੁੰਡਿਆਂ 'ਚ, ਤਾਂ ਇਹ ਗੱਲ ਕਹਿਣੀ ਪੈਂਦੀ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਮਤਲਬ ਇਹ ਇਹਨਾਂ ਇਹਨਾਂ ਦੇ ਕਹਿਣ ਦਾ ਮਤਲਬ ਇਹ ਵੀ ਹੈ ਵੀ ਉਹਨੂੰ ਇੰਨੀ ਕੁ ਆਜ਼ਾਦੀ ਦੇਵਾਂਗੀ, ਉਹਨੂੰ ਇੰਨੇ ਕੁ ਉਹਦੇ ਸੁਪਨੇ ਪੂਰੇ ਕਰੂੰਗੀ, ਹਨਾ, ਵੀ ਉਹ ਉਹਨੂੰ
ਹਾਂਜੀ। ਕਦੇ ਮਹਿਸੂਸ ਨਾ ਹੋਵੇ ਸਰ ਉਹਨੂੰ ਵੀ ਮੈਂ ਇੱਕ ਕੁੜੀ ਹਾਂ।
ਹੂੰ। ਹੂੰ।
ਹਾਂਜੀ।
ਹੂੰ। ਤੇ ਹੋਰ ਜਿਹੜੇ ਇੱਥੇ ਤੇਲ ਪਵਾਉਣ ਆਉਂਦੇ ਆ ਜਾਂ ਲੋਕ ਹੋਰ ਵੀ ਕਿਤੇ ਕੁੜੀਆਂ ਦੇ ਕਿਤੇ ਸਾਰੀ ਦੁਨੀਆ 'ਚ ਜਾਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਲੋਕਾਂ ਨੂੰ ਕੀ ਕਹਿਣਾ ਵੀ ਕੁੜੀਆਂ ਨੂੰ ਵੇਖ ਕੇ ਕੰਮ ਤੇ ਉਹਨਾਂ ਨੂੰ ਰਿਸਪੈਕਟ ਦਿਆ ਕਰੋ?
ਹਾਂਜੀ, ਉਹਨਾਂ ਦੀ ਰਿਸਪੈਕਟ ਕਰਿਆ ਕਰੋ, ਉਹਨਾਂ ਦੇ ਨਾਲ ਕੋਈ ਇੱਦਾਂ ਦੇ ਬਿਹੇਵ ਨਾ ਕਰਿਆ ਕਰੋ ਵੀ ਉਹਨਾਂ ਨੂੰ ਫੀਲ ਹੋਵੇ, ਕਿਉਂਕਿ ਸਰ ਉਹ ਵੀ ਤੁਹਾਡੇ ਲਈ ਕਰਦੀਆਂ ਏ।
ਹੂੰ।
ਹੁਣ ਜਿੱਦਾਂ ਮੈਂ ਏ, ਠੀਕ ਹੈ, ਮੈਂ ਵੀ ਇੱਥੇ ਲੋਕ ਆਉਂਦੇ ਆ ਕਈ, ਉਹਨਾਂ ਦੇ ਲਈ ਕਰ ਰਹੀ ਹਾਂ ਕੰਮ, ਚਲੋ ਮੈਂ ਆਪਦੇ ਲਈ ਵੀ ਕਰਦੀ ਹਾਂ, ਉਹਨਾਂ ਦੇ ਲਈ ਵੀ ਕਰਦੀ ਹਾਂ।
ਹੂੰ। ਹੂੰ। ਹੂੰ।
ਹਾਂਜੀ।
ਹੂੰ।
ਬਾਕੀ ਇੱਦਾਂ ਹੈ ਵੀ ਕੁੜੀ ਕੁੜੀਆਂ ਅਤੇ ਮੁੰਡੇ ਵਿੱਚ ਕੋਈ ਫਰਕ ਨਾ ਸਮਝੋ, ਕੁੜੀਆਂ ਵੀ ਸੇਮ ਹੀ ਹੁੰਦੀਆਂ ਜੀ ਮੁੰਡਿਆਂ ਵਾਂਗੂ।
ਹੂੰ। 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 ਡਾਕਟਰ ਬਣਨ ਦਾ ਸੁਪਨਾ ਵੇਖਣ ਵਾਲੀ ਕੁੜੀ ਅੱਜ ਪੈਟਰੋਲ ਪੰਪ ਤੇ ਕੰਮ ਕਰਦੀ ਹੈ। ਹਾਲਾਤ ਹੈ, ਪਰ ਹਾਲਾਤਾਂ ਨੂੰ ਬਦਲਿਆ ਵੀ ਜਾ ਸਕਦਾ ਹੈ ਜੇਕਰ ਅਸੀਂ ਕੁੜੀਆਂ ਤੇ ਮੁੰਡਿਆਂ 'ਚ ਫਰਕ ਕਰਨਾ ਬੰਦ ਕਰ ਦਈਏ, ਕੁੜੀਆਂ ਦੇ ਕੰਮ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਈਏ, ਕੁੜੀਆਂ ਜਿੱਥੇ ਵੀ ਹੁੰਦੀਆਂ ਉੱਥੇ ਆਪਾਂ ਉਹਨਾਂ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਈਏ, ਤਾਂ ਹਾਲਾਤ ਅਸੀਂ ਬਹੁਤ ਸਾਰੇ ਬਦਲ ਸਕਦੇ ਹਾਂ। ਪਰ ਸਾਡਾ ਸਮਾਜ, ਅਸੀਂ ਪੜ੍ਹ ਲਿਖ ਤਾਂ ਬਹੁਤ ਗਏ ਹਾਂ, ਪਰ ਸਾਡੀ ਸੋਚ ਹਜੇ ਵੀ ਪਤਾ ਨਹੀਂ।
ਹਾਂਜੀ। ਕਈ ਲੋਕਾਂ ਦੀ ਸੋਚ ਸਰ ਹਜੇ ਵੀ ਉੱਥੇ ਹੀ ਹੈ, ਮਤਲਬ ਵੀ ਜਿੱਦਾਂ ਸਮਝ ਲਓ ਵੀ ਅਨਪੜ੍ਹ ਹੋ ਗਏ, ਉੱਦਾਂ ਹੀ ਸੋਚ ਹੈ ਕਈ ਲੋਕਾਂ ਦੀ ਜੀ।
ਹੂੰ। ਹੂੰ। ਨਾਂ ਦੇ ਪੜ੍ਹੇ ਲਿਖੇ ਆ।
ਹਾਂਜੀ, ਨਾਂ ਦੇ ਪੜ੍ਹੇ ਲਿਖੇ ਆ।
ਨਹੀਂ, ਜਿਹੜੇ ਕਈ ਵਾਰੀ ਗਲਤ ਵਿਵਹਾਰ ਕਰਦੇ ਹੁੰਦੇ ਉਹਨਾਂ 'ਚੋਂ ਪੜ੍ਹੇ ਲਿਖੇ ਵੀ ਆਉਂਦੇ ਆ।
ਪੜ੍ਹੇ ਲਿਖੇ ਵੀ ਹੁੰਦੇ ਆ ਸਰ ਉਹਨਾਂ ਦੇ ਵਿੱਚੋਂ।
ਆਪਾਂ ਇਹ ਕਹਿ ਦਈਏ ਵੀ ਅਨਪੜ੍ਹ ਬੰਦਾ ਤਾਂ ਕੋਈ ਚਲੋ ਉਹਨੂੰ ਅਕਲ ਨਹੀਂ ਹਨਾ ਕਰਦੇ, ਪਰ ਪੜ੍ਹੇ ਲਿਖੇ ਵੀ ਐਂ ਕਰ ਜਾਂਦੇ।
ਹਾਂਜੀ ਹਾਂਜੀ। ਪੜ੍ਹੇ ਲਿਖੇ ਵੀ ਇੱਦਾਂ ਹੀ ਕਰਦੇ ਆ ਸਰ।
ਹੂੰ। ਤੇ ਉਹਨੂੰ ਤਾਂ ਸਮਾਂ ਇੱਕ ਅੱਧੀ ਗੱਲ ਕਹਿ ਕੇ ਚੁੱਪ ਕਰਾ ਦਿਆ ਕਰੋ ਪੜ੍ਹੇ ਨੂੰ ਤਾਂ।
ਹਾਂਜੀ ਹਾਂਜੀ।
ਹੂੰ। ਤੁਸੀਂ ਤੁਹਾਡਾ ਟਾਈਮ ਦਿੱਤਾ, ਅਣਮੁੱਲਾ ਟਾਈਮ ਦਿੱਤਾ, ਅਸੀਂ ਤੁਹਾਡਾ ਕੰਮ 'ਚੋਂ ਵੀ ਰੋਕਿਆ ਤੁਹਾਨੂੰ, ਉਹਦੇ ਲਈ ਤੁਹਾਡਾ ਧੰਨਵਾਦ, ਤੇ ਸਮਾਂ ਦੇਣ ਲਈ, ਸਾਡੇ ਚੈਨਲ ਦੇ ਨਾਲ ਜੁੜਨ ਲਈ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।